ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਆ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਜੀ, ਸੋ diwali ਦਾ ਤਿਉਹਾਰ ਆ ਰਿਹਾ ਹੈ, ਬਾਜ਼ਾਰ ਸੱਜ ਚੁੱਕੇ ਨੇ। diwali ਤੋਂ ਪਹਿਲਾਂ ਅੱਜ ਧਨਤੇਰਸ ਦਾ ਤਿਉਹਾਰ ਹੈ। ਸੋ diwali ਨੂੰ ਲੈ ਕੇ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਸਰ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਲੁਧਿਆਣੇ 'ਚ ਸਿਰਫ 2 ਘੰਟੇ ਪਟਾਕੇ ਚਲਾਏ ਜਾਣਗੇ। ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਪਹਿਲਾਂ ਤਾਂ ਲੁਧਿਆਣੇ ਦੇ ਵਿੱਚ ਪੋਲੂਸ਼ਨ ਇੰਨਾ ਕਿ ਜਿਹੜੇ ਪਟਾਕੇ ਨੇ ਉਹ ਚਲਾਉਣੇ ਨਹੀਂ ਚਾਹੀਦੇ।
ਜੀ ਬਿਲਕੁਲ।
ਕਿ ਠੀਕ ਹੈ, ਅੱਧਾ ਪੌਣਾ ਘੰਟਾ ਤੁਸੀਂ ਚਲਾ ਲਓ, ਵੀ ਇਹ ਜ਼ਰੂਰੀ ਨਹੀਂ ਹੁੰਦਾ ਹਰੇਕ diwali ਤੇ ਪਟਾਕੇ ਚਲਾ ਕੇ ਤੁਸੀਂ ਪੋਲੂਸ਼ਨ ਕਰਕੇ ਹੀ ਕਹੋ ਕਿ ਜੀ ਅਸੀਂ diwali ਮਨਾ ਰਹੇ ਹਾਂ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਗ੍ਰੀਨ diwali ਹੋਣੀ ਚਾਹੀਦੀ ਹੈ।
ਦੇਖੋ, ਉਹ ਕਿਹਾ ਗਿਆ ਵੀ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਘਰ ਦੇ ਵਿੱਚ ਸਾਫ਼ ਸਫਾਈ ਰੱਖੋ ਬਈ ਗੇਟ ਖੋਲ ਕੇ ਰੱਖੋ, ਲਕਸ਼ਮੀ ਆਉਂਦੀ ਆ।
ਜੀ ਜੀ।
ਪਰ ਅੱਜ ਕੱਲ ਕਲਯੁੱਗ ਚੱਲ ਰਿਹਾ, ਲਕਸ਼ਮੀ ਤਾਂ ਬਾਅਦ ਚ ਆਉਣੀ ਆ, ਪਹਿਲਾਂ ਚੋਰ ਚੋਰ ਆ ਜਾਂਦੇ ਨੇ। ਕਿਤੇ ਨਾ ਕਿਤੇ ਪਰ ਬੰਦੇ ਸੋਚਦੇ ਆ ਵੀ ਲਕਸ਼ਮੀ ਆਊਗੀ, ਪਟਾਕੇ ਚਲਾਵਾਂਗੇ, ਪੋਲੂਸ਼ਨ ਚੱਲ ਰਿਹਾ ਹੋ ਰਿਹਾ।
ਸਰ, ਥੋੜਾ ਐਕਸਪਲੇਨ ਕਰ ਸਕਦੇ ਹੋ ਐਡਵਾਈਜ਼ਰੀ 'ਚ ਕੀ ਕਿਹਾ ਗਿਆ, ਕਿੰਨੇ ਘੰਟੇ ਤੱਕ ਮਨਜ਼ੂਰੀ ਦਿੱਤੀ ਗਈ?
ਦੇਖੋ, ਐਡਵਾਈਜ਼ਰੀ ਦੇ ਵਿੱਚ ਕਿਹਾ ਗਿਆ ਵੀ ਜਿਹੜੀ 20 ਤੇ 21, ਪਹਿਲਾਂ ਤਾਂ 2 ਦਿਨ ਦੀ ਆਪਾਂ ਦੱਸ ਦਈਏ ਕਿ 2 ਦਿਨ ਦੀ diwali ਮਨਾਈ ਜਾ ਰਹੀ ਆ।
ਬਿਲਕੁਲ ਬਿਲਕੁਲ।
ਵੀ ਤਕਰੀਬਨ ਲਾ ਲਓ ਸਾਨੂੰ 50 ਤੋਂ 60 ਸਾਲ ਹੋ ਗਏ ਕਦੇ ਸੁਣਿਆ ਨਹੀਂ ਸੀ ਕਿ 20 ਤੇ 2 ਦਿਨ ਦੀ diwali ਹੋਊਗੀ। ਜਿੱਦਾਂ ਲਾ ਲਓ 20 ਦੀ ਛੋਟੀ diwali ਕਹਿ ਰਹੇ ਨੇ, 21 ਤਰੀਕ ਨੂੰ ਕਹਿ ਰਹੇ ਨੇ ਵੀ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਮੋਮਬੱਤੀਆਂ ਨੇ ਉਹ ਲਗਾਈਆਂ ਜਾਣਗੀਆਂ।
ਜੀ, ਬੰਦੀ ਛੋੜ ਦਿਵਸ ਮਨਾਇਆ ਜਾਏਗਾ।
ਹੁਣ ਤੁਹਾਨੂੰ ਇੱਕ ਟਾਈਮ ਦਾ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ, ਲੁਧਿਆਣਾ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਸਿਰਫ 2 ਘੰਟੇ ਲਈ ਤੁਸੀਂ ਵਜਾ ਸਕਦੇ ਹੋ ਪਟਾਕੇ, ਵੀ 8 ਤੋਂ 10, ਵੀ ਰਾਤ ਨੂੰ 8 ਤੋਂ 10 20 ਤਰੀਕ ਨੂੰ ਤੇ 21 ਤਰੀਕ ਨੂੰ 8 ਤੋਂ 10।
ਸੋ ਬਿਲਕੁਲ, ਜੇ ਜ਼ਿਕਰ ਕੀਤਾ ਜਾਵੇ diwali ਦਾ ਤਾਂ ਉਸ ਤੋਂ ਬਾਅਦ 5 ਨਵੰਬਰ ਨੂੰ ਗੁਰਪੁਰਬ ਮਨਾਇਆ ਜਾਣਾ, ਉਹਦੇ ਲਈ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ।
ਦੇਖੋ, ਉਹਦੇ ਲਈ ਉਹਨਾਂ ਨੇ ਅਲੱਗ ਟਾਈਮ ਦਿੱਤਾ ਕਿ ਸਵੇਰ ਨੂੰ ਤੁਸੀਂ 4 ਤੋਂ 5 ਵਜੇ ਤੱਕ ਵਜਾ ਸਕਦੇ ਹੋ ਤੇ ਰਾਤ ਨੂੰ 8 ਤੋਂ 9।
ਜੀ ਸਰ, ਕੀ ਲੱਗਦਾ ਕਿ ਪ੍ਰਸ਼ਾਸਨ ਨੇ ਜੋ ਰੂਲਸ ਰੈਗੂਲੇਸ਼ਨ ਰਾਹੀਂ ਇੱਕ ਚਿੱਠੀ ਭੇਜੀ ਹੈ, ਨੋਟੀਫਿਕੇਸ਼ਨ ਜਾਰੀ ਕੀਤਾ, ਕਿ ਵਾਕਈ ਲੁਧਿਆਣਾ ਵਾਸੀ ਇਸ ਚੀਜ਼ ਦੀ ਪਾਲਣਾ ਕਰਨਗੇ?
ਦੇਖੋ ਮੈਡਮ, ਕਰ ਵੀ ਸਕਦੇ ਨੇ, ਪਰ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਕਹਿੰਦੇ ਨੇ ਕਿ ਨਹੀਂ ਵੀ ਸਾਨੂੰ ਕਿਸੇ ਦਾ ਡਰ ਨਹੀਂ, ਵੀ ਅਸੀਂ 10-15 ਹਜ਼ਾਰ ਦੇ ਪਟਾਕੇ ਲੈ ਕੇ ਆਏ ਆ ਤੇ ਜਦ ਤੱਕ ਅਸੀਂ ਵਜਾਉਂਦੇ ਨਹੀਂ ਸਾਨੂੰ ਸ਼ਾਂਤੀ ਨਹੀਂ ਮਿਲਣੀ।
ਜੀ, ਸੋ ਬਿਲਕੁਲ ਲੁਧਿਆਣਾ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਪੋਲਿਊਸ਼ਨ ਹੈ, ਇੱਕ ਤਾਂ ਫੈਕਟਰੀਆਂ ਕਰਕੇ ਔਰ ਦੂਜਾ diwali ਦੇ ਤਿਉਹਾਰ ਨੂੰ ਲੈ ਕੇ ਐਡਵਾਈਜ਼ਰੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਕਿ ਸਿਰਫ 2 ਘੰਟੇ ਪਟਾਕੇ ਚਲਾਉਣ ਔਰ ਜੇਕਰ ਕੋਈ ਵਿਅਕਤੀ ਪਟਾਕੇ ਚਲਾਉਂਦਾ ਦਿਖਿਆ ਜਾਂ ਕਿਸੇ ਨੇ ਉਸ ਦੀ ਸ਼ਿਕਾਇਤ ਕਰ ਦਿੱਤੀ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸਰ, ਤੁਹਾਨੂੰ ਲੱਗਦਾ ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ, ਸ਼ਰੇਆਮ ਚੋਰ ਘੁੰਮ ਰਿਹਾ, ਉਹਨਾਂ ਤੇ ਤਾਂ ਕਾਰਵਾਈ ਹੋ ਨਹੀਂ ਰਹੀ ਔਰ ਸਿਰਫ ਛੋਟੀ ਜਿਹੀ ਗੱਲ ਨੂੰ ਲੈ ਕੇ ਕਿ ਜੇ ਕੋਈ 2 ਘੰਟੇ ਤੋਂ ਵੱਧ ਹੁੰਦਾ ਉਹਨਾਂ ਤੇ ਕਾਰਵਾਈ ਹੋਊਗੀ?
ਜਦੋਂ ਕੋਈ ਦਿਨ ਤਿਉਹਾਰ ਹੁੰਦਾ ਇਹਨਾਂ ਨੂੰ ਚੇਤਾ ਆ ਜਾਂਦਾ। ਜਿੱਦਾਂ ਲਗਾ ਲਓ ਵੀ ਹੁਣ ਫੂਡ ਸੇਫਟੀ ਵਿਭਾਗ ਵਾਲੇ ਦੁਕਾਨਾਂ ਤੇ ਛਾਪੇਮਾਰੀ ਕਰ ਰਹੇ ਨੇ ਵੀ ਮੈਂ ਇੱਥੋਂ ਅਸੀਂ ਇੰਨਾ ਦੇਸੀ ਘਿਓ ਫੜ ਲਿਆ, ਇੱਥੋਂ ਅਸੀਂ ਇੰਨਾ ਖੋਹਾ ਫੜ ਲਿਆ। ਤੇ ਉਦੋਂ ਕਿਉਂ ਨਹੀਂ ਚੇਤਾ ਆਉਂਦਾ? ਜੂਨ, ਜੁਲਾਈ, ਅਗਸਤ, ਸਤੰਬਰ ਦੇ ਵਿੱਚ ਕਿਉਂ ਨਹੀਂ ਚੇਤਾ ਆਉਂਦਾ ਵੀ ਇੱਥੇ ਹੁਣ ਮਿਲਾਵਟ ਚੱਲ ਰਹੀ ਆ, ਵੀ ਜੋ ਸੋਇਆਬੀਨ ਤੋਂ ਚਾਂਪਾਂ ਤਿਆਰ ਹੋ ਰਹੀਆਂ, ਉਹਨਾਂ 'ਚ ਮੈਦਾ ਪੈ ਰਿਹਾ? ਉਹ ਚੀਜ਼ ਉਦੋਂ ਕਿਉਂ ਨਹੀਂ ਇਹਨਾਂ ਨੂੰ ਯਾਦ ਆਉਂਦੀ? ਜਦੋਂ ਦਿਨ ਤਿਉਹਾਰ ਆਉਂਦਾ, ਤੁਸੀਂ ਦਿਨ ਤਿਉਹਾਰ ਤੇ ਰੋਲਾ ਪਾ ਦਿੰਦੇ ਹੋ ਕਿ ਦੇਖੋ ਜੀ, ਆਹ ਅਸੀਂ ਹਦਾਇਤਾਂ ਜਾਰੀ ਕਰਤੀਆਂ ਵੀ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਦਰਵਾਈਜ਼ ਪੂਰਾ ਸਾਲ ਕਿੱਥੇ ਰਹਿੰਦੇ ਨੇ ਇਹ?
ਜੀ ਬਿਲਕੁਲ। ਸੋ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਸਿਰਫ ਤੇ ਸਿਰਫ 2 ਘੰਟੇ ਪਟਾਕੇ ਚਲਾਉਣੇ ਨੇ। ਸੋ ਇੱਕ ਵਾਰੀ ਸਮੇਂ ਦਾ ਜ਼ਿਕਰ ਕਰ ਲੈਂਦੇ ਆ, 8 ਵਜੇ ਤੋਂ ਲੈ ਕੇ 10 ਵਜੇ ਤੱਕ 2 ਦਿਨ ਤੁਸੀਂ ਪਟਾਕੇ ਚਲਾ ਸਕਦੇ ਹੋ ਸਿਰਫ 2 ਘੰਟੇ ਲਈ। ਜੇਕਰ ਕੋਈ ਵੀ ਵਿਅਕਤੀ ਇਸ ਤੋਂ ਵੱਧ ਸਮੇਂ ਲਈ ਪਟਾਕੇ ਚਲਾਉਂਦਾ ਦਿਖਿਆ ਜਾਂ ਸ਼ਿਕਾਇਤ ਕੀਤੀ ਗਈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸੋ ਤੁਸੀਂ ਵੀ ਕਾਨੂੰਨੀ ਕਾਰਵਾਈ ਤੋਂ ਬਚ ਸਕਦੇ ਹੋ, ਆਪਣੇ ਲੁਧਿਆਣੇ ਨੂੰ ਪ੍ਰਦੂਸ਼ਣ ਰਾਹਤ ਬਣਾ ਸਕਦੇ ਹੋ। ਸੋ ਅਗਲੇ ਮੁੱਦੇ ਵੱਲ ਵਧਦੇ ਹਾਂ। ਸੋ ਹੁਣ ਜ਼ਿਕਰ ਕਰਾਂਗੇ DIG Harcharan Bhullar ਦਾ। ਵੱਡੇ ਅਹੁਦੇ ਤੇ ਅਫਸਰ ਸੀ, 2 ਲੱਖ ਰੁਪਏ 16,000 ਪ੍ਰਤੀ ਮਹੀਨਾ ਤਨਖਾਹ ਸੀ। ਲੱਖਾਂ ਰੁਪਏ ਦੀ ਰਿਸ਼ਵਤ ਲੈਂਦੇ ਫੜੇ ਗਏ ਤੇ ਜਦੋਂ ਘਰ 'ਚ ਰੇਡ ਹੋਈ, ਕਰੋੜਾਂ ਤੱਕ ਦਾ ਕੈਸ਼ ਬਰਾਮਦ ਹੋਇਆ। ਕੀ ਲੱਗਦਾ ਕਿ ਹੁਣ ਵਾਕਈ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਹੋਊਗੀ?
ਦੇਖੋ ਮੈਡਮ, DIG Harcharan Singh Bhullar ਜੋ ਕਿ ਬੇਬਾਕ ਅਫਸਰ ਨੇ, ਉਹ ਦੇਖੋ ਕੱਲ ਕੋਰਟ ਦੇ ਵਿੱਚ ਪੇਸ਼ ਹੋਏ। ਪੇਸ਼ ਹੋਣ ਤੋਂ ਬਾਅਦ ਉਹਨਾਂ ਦਾ ਬਿਆਨ ਆਉਂਦਾ ਕਿ ਜੀ ਮੈਂ ਤਾਂ ਧਾਕੜ ਅਫਸਰ ਆ, ਵੀ ਜਿਹੜਾ ਕਾਨੂੰਨ ਆ ਮੇਰੇ ਨਾਲ ਨਿਆਂ ਕਰੂਗਾ, ਵੀ ਮੈਂ ਆਪਣੇ ਪੱਖ ਰੱਖੂੰਗਾ, ਵੀ ਮੇਰੇ ਤੇ ਇਹ ਜਿਹੜੇ ਇਲਜ਼ਾਮ ਨੇ, ਇਹ ਬੇਬੁਨਿਆਦੀ ਇਲਜ਼ਾਮ ਲਗਾਏ ਜਾ ਰਹੇ ਨੇ।
ਇਨਸਾਫ਼ ਕਰੂਗਾ, ਜੀ ਸਰ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਹਜੇ ਵੀ ਉਮੀਦ ਆ ਕਿ ਅਦਾਲਤ ਉਹਨਾਂ ਨੂੰ ਇਨਸਾਫ਼
ਦੇਖੋ, ਉਮੀਦ ਹਰੇਕ ਬੰਦੇ ਨੂੰ ਹੁੰਦੀ ਆ। ਜੇ ਆਪਾਂ ਕਹਿ ਦਈਏ ਵੀ ਜੇ ਚੋਰ ਚੋਰੀ ਕਰਦਾ ਫੜਿਆ ਜਾਵੇ ਨਾ, ਤੇ ਉਹ ਵੀ ਇਹ ਕਹਿ ਦਿੰਦਾ ਕਿ ਦੇਖੋ ਮੈਂ ਚੋਰੀ ਕੀਤੀ ਨਹੀਂ। ਜੇ ਲਾ ਲਓ ਵੀ ਆਪਾਂ ਉਹਨੂੰ CCTV ਵੀ ਦਿਖਾ ਦਈਏ, ਤਾਂ ਵੀ ਨਹੀਂ ਮੰਨਦਾ। ਉਹ ਕਹਿੰਦਾ ਜੀ ਮੈਂ ਕੀਤੀ ਨਹੀਂ।
ਸਰ, DIG Harcharan Bhullar, ਲੱਗਦਾ ਕਿ ਸਿਆਸੀ ਪਾਰਟੀਆਂ ਦੀ ਸਲਾਹ ਤੋਂ ਬਿਨਾਂ ਜਾਂ ਉਹਨਾਂ ਦੇ ਸਾਥ ਤੋਂ ਬਿਨਾਂ ਇਹ ਸਭ ਕੁਝ ਹੋ ਸਕਦਾ ਸੀ?
ਜੀ ਦੇਖੋ, ਇਹਨਾਂ ਦੀ ਮੈਂ ਤੁਹਾਨੂੰ ਬੀਤੇ ਦਿਨ ਦੱਸਿਆ ਸੀ ਵੀ ਭਗਵੰਤ ਮਾਨ ਜੀ ਦੇ ਨਾਲ ਨੇੜਤਾ ਵੀ ਸੀ, ਆਪ ਦੇ 10 MLA ਇਹਨਾਂ ਦੇ ਟੱਚ ਦੇ ਵਿੱਚ ਵੀ ਸੀ। ਹੁਣ ਜਿਹੜੇ ਸਕ੍ਰੈਪ ਵਾਲੇ ਬੰਦੇ ਨੇ ਕੰਪਲੇਂਟ ਕੀਤੀ ਆ, ਉਹ ਮੀਡੀਆ ਦੇ ਅੱਗੇ ਆ ਕੇ ਉਹਨਾਂ ਨੇ ਦੱਸਿਆ ਕਿ ਦੇਖੋ, ਮੇਰੇ ਕੋਲੇ ਇਹਨਾਂ ਦਾ ਇੱਕ ਬ੍ਰੋਕਰ ਆਉਂਦਾ ਹੁੰਦਾ ਸੀ।
ਜੀ ਜੀ
ਵੀ ਇਹ ਕਦੇ ਆਪ ਨਹੀਂ ਆਏ ਪੈਸੇ ਮੰਗਣ, ਬ੍ਰੋਕਰ ਹੁੰਦਾ ਸੀ। ਆ ਕੇ ਉਹ ਕਹਿੰਦਾ ਸੀ, ਦੇਖੋ ਜੀ, DIG ਸਾਹਿਬ ਨੇ ਕਿਹਾ ਸੇਵਾ ਪਾਣੀ ਕਰ ਦਿਓ। ਦੇਖੋ, ਸੇਵਾ ਪਾਣੀ ਕਰ ਦਿਓ ਤੇ ਇੱਕ ਪਾਸੇ ਕਹਿਣਾ ਵੀ ਪੈਸੇ ਦੇ ਦਿਓ, ਫਰਕ ਆ।
ਜੀ, ਫਰਕ ਹੈ।
ਕੋਡਵਰਡ ਹੁੰਦਾ ਸੀ ਵੀ ਸੇਵਾ ਪਾਣੀ, ਹਾਂਜੀ, ਸੇਵਾ ਪਾਣੀ ਕਰ ਦਿਓ। ਸੇਵਾ ਪਾਣੀ ਦਾ ਮਤਲਬ ਬਈ ਉਹਨਾਂ ਨੂੰ ਪਹੁੰਚ ਦੀ ਰਕਮ ਦੇ ਦਿਓ, ਜੋ ਸੌਦਾ ਹੋਇਆ ਵੀ 7 ਲੱਖ, 8 ਲੱਖ।
ਪਹੁੰਚ ਦੀ ਰਕਮ ਦੇ ਦਿਓ।
ਉਹ ਕਹਿੰਦਾ ਜੀ ਦੇਖੋ, ਦੋ ਵਾਰੀ ਮੰਗੇ, ਤੀਜੀ ਵਾਰੀ ਮੈਨੂੰ ਫੋਨ ਹੀ ਆਇਆ ਵੀ ਤੁਸੀਂ ਨਹੀਂ ਦਿੰਦੇ ਤਾਂ ਠੀਕ ਆ, ਵੀ ਅਸੀਂ ਆਪਣੀ ਕੋਈ ਪੁਰਾਣਾ ਕੇਸ ਅਸੀਂ ਤੁਹਾਡਾ ਕਰਕੇ ਤੁਹਾਨੂੰ ਅਸੀਂ ਚੁਕਾ ਦਿੰਦੇ ਆ।
ਜੀ, ਧਮਕੀ ਦਿੱਤੀ ਗਈ DIG ਦੇ ਵੱਲੋਂ।
ਹਾਂਜੀ। ਜੀ, ਉਹ ਕਹਿੰਦਾ ਜੀ ਦੇਖੋ, ਮੈਂ ਪੰਜਾਬ ਪੁਲਿਸ ਕੋਲੇ ਗਿਆ ਵੀ ਮੇਰੀ ਕੰਪਲੇਂਟ ਲਿਖੀ, ਕੋਈ ਇਹਨਾਂ ਨੇ ਅੱਗੇ ਕਾਰਵਾਈ ਨਹੀਂ ਕੀਤੀ। ਮੈਂ ਅੱਕ ਕੇ ਦਿੱਲੀ ਪਹੁੰਚੀ, CBI ਨੇ ਮੇਰੀ ਸਾਰੀ ਵਾਰਤਾ ਸੁਣੀ। ਸੁਣ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਤੁਸੀਂ ਪੈਸੇ ਇਕੱਠੇ ਕਰੋ, ਵੀ ਜਦੋਂ ਦੇਣ ਜਾਓਗੇ ਉਦੋਂ ਸਾਨੂੰ ਫੋਨ ਕਰਕੇ ਜਾਇਓ, ਵੀ ਅਸੀਂ ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਮੌਕੇ ਤੇ ਕਰਕੇ ਦਿਖਾਵਾਂਗੇ।
ਜੀ ਬਿਲਕੁਲ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਵਿਚੋਲੀਆ ਕ੍ਰਿਸ਼ਨ ਨੂੰ ਵੀ ਗ੍ਰਿਫਤਾਰ ਕਰ ਲਿਆ। ਸੁਖੀ ਸਰ, ਇਹ ਵੀ ਸੁਣਨ ਚ ਆਇਆ ਕਿ ਜਿਹੜਾ ਉਹਨਾਂ ਦਾ ਵਿਚੋਲੀਆ ਸੀ, ਜੋ ਸੇਵਾ ਪਾਣੀ ਦੀ ਮੰਗ ਕਰਦਾ ਸੀ, ਕਿਉਂਕਿ DIG ਖੁਦ ਸਾਹਮਣੇ ਨਹੀਂ ਆਉਂਦੇ ਸੀ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ। ਸੋ ਵੱਡੇ ਵੱਡੇ ਲੀਡਰਾਂ ਦੇ ਨਾਲ ਉਹਨਾਂ ਦੀਆਂ ਫੋਟੋਗ੍ਰਾਫਸ ਨੇ। ਸੋ ਸਾਬਕਾ ਹਾਕੀ ਪਲੇਅਰ ਵੀ ਦੱਸੇ ਜਾ ਰਹੇ ਨੇ, ਇੰਟਰਨੈਸ਼ਨਲ ਲੈਵਲ ਤੱਕ ਉਹ ਖੇਡ ਚੁੱਕੇ ਨੇ। ਸਰ, ਉਮਰ ਸਿਰਫ ਤੇ ਸਿਰਫ 29 ਸਾਲ।
ਦੇਖੋ, ਪੈਸੇ ਦੀ ਭੁੱਖ, ਇਹਨੂੰ ਆਪਾਂ ਲਾਲਸਾ ਕਹਿ ਦਿੰਦੇ ਆ ਵੀ ਬੰਦਾ ਕਹਿੰਦਾ ਵੀ 1.5-2 ਲੱਖ ਨਾਲ ਕੋਈ ਬਣਦਾ ਨਹੀਂ। ਬਈ ਦੇਖੋ, ਤੁਸੀਂ ਖੁਦ ਕਿਹਾ ਵੀ ਇੱਕ ਇੰਟਰਨੈਸ਼ਨਲ ਖਿਡਾਰੀ ਹਾਕੀ, ਦੇਖੋ ਕਿੱਥੋਂ ਕਿੱਥੇ ਤੱਕ ਪਹੁੰਚੇ, ਆਪਣਾ ਨਾਮ ਕਮਾਇਆ ਤੇ ਉਹੀ ਅੱਜ ਨਾਮ ਮਿੱਟੀ 'ਚ ਮਿਲਾਤਾ ਇਹਨਾਂ ਨੇ।
ਜੀ ਬਿਲਕੁਲ। ਸੋ ਵਿਚੋਲੀਆ ਕ੍ਰਿਸ਼ਨ ਦੀ ਵੀ ਗ੍ਰਿਫਤਾਰੀ ਹੋਈ ਹੈ। ਲਗਾਤਾਰ ਸੋਸ਼ਲ ਮੀਡੀਆ ਤੇ ਫੋਟੋਗ੍ਰਾਫਸ ਵੀ ਸਾਹਮਣੇ ਆ ਰਹੀਆਂ ਨੇ, ਕਿਤੇ ਧਰਮਸੋਤ ਦੇ ਨਾਲ ਫੋਟੋ ਹੈ, ਕਿਤੇ ਹੋਰ ਵੱਡੇ ਆਗੂਆਂ ਦੇ ਨਾਲ ਫੋਟੋ ਹੈ। ਸੋ ਇਹਨਾਂ ਸਾਰੀਆਂ ਤਸਵੀਰਾਂ ਤੋਂ ਇੱਕ ਗੱਲ ਦਾ ਜ਼ਾਹਿਰ ਅਸੀਂ ਜ਼ਿਕਰ ਕਰ ਸਕਦੇ ਹਾਂ ਕਿ ਸ਼ਾਇਦ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ, ਕਿਤੇ ਨਾ ਕਿਤੇ ਉਹਨਾਂ ਦਾ ਹੱਥ ਜਿਹੜਾ ਇਹਨਾਂ ਦੇ ਸਿਰ ਤੇ ਜ਼ਰੂਰ ਹੋ ਸਕਦਾ ਹੈ।
ਮਾਫ ਕਰਨਾ, ਮੈਂ ਤੁਹਾਨੂੰ ਰੋਕਣਾ ਚਾਹੂੰਗਾ। ਮੈਂ ਇੱਕ ਹੋਰ ਥੋੜਾ ਜਿਹਾ ਤੁਹਾਨੂੰ ਜਾਣਕਾਰੀ ਦੇਵਾਂ ਕਿ ਕੱਲ ਜਦੋਂ ਹਰਚਰਨ ਸਿੰਘ ਨੂੰ ਪੇਸ਼ ਕੀਤਾ ਗਿਆ DIG ਸਾਹਿਬ ਨੂੰ, ਉਹਨਾਂ ਨੇ ਖੁਦ ਦੱਸਿਆ ਕਿ ਮੇਰੇ ਕੋਲੇ 50 ਤੋਂ 60 ਘਰ ਇਦਾਂ ਦੇ ਨੇ ਜਿਹੜਿਆਂ ਦੀ ਮੈਂ ਰਜਿਸਟਰੀ ਨਹੀਂ ਕਰਵਾਈ। ਉਹ ਘਰ ਕਿੱਥੋਂ ਆਏ?
ਸੋ ਵੱਡਾ ਸਵਾਲ ਬਣਿਆ ਹੋਇਆ ਕਿਤੇ ਨਾ ਕਿਤੇ ਹਰਚਰਨ ਭੁੱਲਰ ਦਾ ਮਾਮਲਾ, ਕੇਸ ਸੁਲਝਣ ਦੀ ਬਜਾਏ ਹੋਰ ਵੀ ਜ਼ਿਆਦਾ ਉੰਝਲਦਾਰ ਬਣਦਾ ਜਾ ਰਿਹਾ। ਉੰਝਲਦਾਰ ਬਣੇ ਵੀ ਕਿਉਂ ਨਾ, ਅੱਜ ਤਾਜ਼ਾ ਮੀਡੀਆ ਰਿਪੋਰਟ ਦੀ ਜੇ ਗੱਲ ਕੀਤੀ ਜਾਵੇ, 7 ਕਰੋੜ ਤੋਂ ਵੱਧ ਕੇ ਉਹ ਕੈਸ਼ ਜਿਹੜਾ ਬਰਾਮਦ ਹੋਇਆ, ਉਸ ਦੀ ਰਕਮ 7.5 ਕਰੋੜ ਹੋ ਗਈ ਔਰ ਜੋ 1.5 ਕਿਲੋ ਸੋਨੇ ਦਾ ਅਸੀਂ ਜ਼ਿਕਰ ਕਰਦੇ ਸੀ, ਉਹ 2.5 ਕਿਲੋ ਸੋਨਾ ਹੋ ਗਿਆ। ਸੋ 20 ਤੋਂ ਵੱਧ ਲਗਜ਼ਰੀ ਘੜੀਆਂ, ਕਿੰਨੀਆਂ ਹੀ ਲਗਜ਼ਰੀ ਕਾਰਸ, ਆਖਰਕਾਰ ਇੰਨਾ ਕੁਝ ਬਣਿਆ ਕਿੱਥੋਂ? ਕਿਉਂਕਿ ਪਿਛਲੇ 1-2 ਸਾਲ ਦੀ ਗੱਲ ਨਹੀਂ ਹੈ, ਇਹ ਪਹਿਲਾਂ ਵੀ SHO, SSP ਦੀ ਭੂਮਿਕਾ ਨਿਭਾ ਚੁੱਕੇ। ਸੋ ਮੈਨੂੰ ਲੱਗਦਾ ਹੈ ਕਿ ਜਦੋਂ ਤੋਂ ਇਹਨਾਂ ਨੇ ਵੱਡੇ ਅਹੁਦੇ ਸਾਂਭੇ ਨੇ, ਸ਼ਾਇਦ ਉਦੋਂ ਤੋਂ ਸੇਵਾ ਪਾਣੀ ਜਾਂ ਹੁੱਕਾ ਪਾਣੀ ਜਿਹੜਾ ਇਹਨਾਂ ਨੇ ਵਰਡ ਯੂਜ਼ ਕੀਤਾ ਹੈ, ਉਦੋਂ ਤੋਂ ਹੀ ਇਹ ਚੱਲਦਾ ਆ ਰਿਹਾ। ਸੋ ਬਿਲਕੁਲ ਹੁਣ CBI ਦੇ ਲਈ ਕਿਤੇ ਵੱਡਾ ਚੁਣੌਤੀ ਬਣਿਆ ਹੋਇਆ ਹੈ, ਜਾਂਚ ਦਾ ਵਿਸ਼ਾ ਬਣਿਆ ਹੋਇਆ ਕਿ ਹਰਚਰਨ ਭੁੱਲਰ ਨੂੰ ਬਣਦੀ ਸਜ਼ਾ ਆਖਰਕਾਰ ਦਿੱਤੀ ਕੀ ਜਾਏਗੀ, ਕਿਉਂਕਿ ਜਦੋਂ ਵੀ Facebook ਬੁੱਕ ਖੋਲਦੇ ਆ ਨਾ, ਹਰਚਰਨ ਭੁੱਲਰ ਹਮੇਸ਼ਾ ਹੀ ਸੁਰਖੀਆਂ 'ਚ ਨੇ, ਹਮੇਸ਼ਾ ਹੀ ਉਹਨਾਂ ਦੀ ਖਬਰ ਸਾਨੂੰ ਸੁਣਨ ਨੂੰ ਮਿਲਦੀ ਹੈ ਔਰ ਕਿਤੇ ਨਾ ਕਿਤੇ ਦਰਸ਼ਕ ਵੀ ਬਹੁਤ ਹੀ ਜ਼ਿਆਦਾ ਉਤਸੁਕ ਰਹਿੰਦੇ ਨੇ, ਕਿ ਹਰਚਰਨ ਭੁੱਲਰ ਤੇ ਕੀ ਕਾਰਵਾਈ ਹੋਏਗੀ, ਕਿਉਂਕਿ ਇੱਕ ਕਰਪਸ਼ਨ, ਇੱਕ ਭ੍ਰਿਸ਼ਟਾਚਾਰ, ਉਹ ਵੀ ਪੰਜਾਬ ਦੇ ਵਿੱਚ, ਜਦੋਂ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਤੇ ਪੂਰਾ ਜ਼ੋਰ ਦਵਾਂਗੇ, ਸੋ ਖਤਮ ਕਰਨਾ ਤਾਂ ਦੂਰ ਦੀ ਗੱਲ ਜੀ।
ਮੈਡਮ ਦੇਖੋ, ਜਿਹੜੇ ਪਿਛਲੇ 2 ਸਾਲ ਆ ਨਾ, ਉਹ ਪੰਜਾਬ ਪੁਲਿਸ ਤੇ ਭਾਰੀ ਪਏ ਨੇ।
ਜੀ ਬਿਲਕੁਲ।
ਤੁਹਾਨੂੰ ਯਾਦ ਹੋਵੇਗਾ ਚਿੱਟਾ ਕੁਈਨ ਜਿਹੜੀ ਥਾਰ ਦੇ ਵਿੱਚ ਫੜੀ ਗਈ ਸੀ।
ਜੀ, ਵਾਈਟ ਜੀ ਜੀ।
ਫਿਰ ਇੱਕ ਕੁੜੀ ਸੀ ਅਮਨਦੀਪ ਕੌਰ, ਉਹ ਰਿਸ਼ਵਤ ਲੈਂਦੀ ਫੜੀ ਗਈ ਸੀ, ਉਹ ਵੀ ਪੁਲਿਸ ਮੁਲਾਜ਼ਮ ਸੀ।
ਪੁਲਿਸ ਮੁਲਾਜ਼ਮ।
ਇਹ ਵੀ ਪੁਲਿਸ ਮੁਲਾਜ਼ਮ ਨੇ।
ਜੀ, ਸੋ ਲੱਗਦਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਉਦੋਂ ਤੋਂ ਹੀ ਸ਼ਾਇਦ ਕਰਪਸ਼ਨ ਹੋਰ ਵੀ ਜ਼ਿਆਦਾ ਵੱਧ ਗਈ ਹੈ। ਇਹਦਾ ਮਤਲਬ ਇੱਥੋਂ ਇਹ ਚੀਜ਼ਾਂ ਕਲੀਅਰ ਹੁੰਦੀਆਂ ਨੇ, ਸਪਸ਼ਟੀਕਰਨ ਹੁੰਦਾ ਹੈ ਕਿ ਇਹ ਕੋਈ ਅਸੀਂ ਦਾਅਵਾ ਨਹੀਂ ਕਰ ਸਕਦੇ ਕਿ ਕੋਈ ਜੇ ਸਰਕਾਰ ਤੁਹਾਡੇ ਨਾਲ ਵਾਅਦੇ ਕਰਦੀ ਹੈ ਤਾਂ ਆਪਣੇ ਵਾਅਦਿਆਂ ਤੇ ਖਰੀ ਵੀ ਉਤਰੇ। ਸੋ ਬਿਲਕੁਲ, ਜਿੱਥੇ ਪੰਜਾਬ ਸਰਕਾਰ ਸੁਰਖੀਆਂ 'ਚ ਆਈ ਹੈ, ਉੱਥੇ ਕਿਤੇ ਨਾ ਕਿਤੇ ਐਮਐਲਏ ਜੀਵਨ ਸਿੰਘ ਸੰਗੋਵਾਲ ਵੀ ਸੁਰਖੀਆਂ 'ਚ ਆਏ। ਉਹਨਾਂ ਦੇ ਪੁੱਤ ਦੀ ਵੀਡੀਓ ਵਾਇਰਲ ਹੋਈ ਹੈ ਜਦੋਂ ਵਿਆਹ ਸਮਾਰੋਹ ਦੇ ਵਿੱਚ ਠਾਠਾਂ ਕਰਦੇ ਹੋਏ ਨਜ਼ਰ ਆਏ। ਸੋ ਕੀ ਸਰ, ਗਨ ਕਲਚਰ ਕਿੱਥੇ ਆ ਹੁਣ?
ਦੇਖੋ, ਇਹੀ ਗੱਲ ਆ ਨਾ, ਆਮ ਬੰਦਾ ਜੇ ਰਿਵਾਲਵਰ ਲੈ ਕੇ ਜਾਗੋ ਤੇ ਜਾਂ ਵਿਆਹ ਸ਼ਾਦੀ ਤੇ ਚਲਿਆ ਜਾਂਦਾ, ਅਗਲਾ ਕਹਿੰਦਾ ਵੀ ਇਹਦੀ ਵੀਡੀਓ ਬਣਾਓ, ਵਾਇਰਲ ਕਰੋ, ਤੇ ਕਾਰਵਾਈ ਮੌਕੇ ਤੇ ਹੁੰਦੀ ਆ।
ਬਿਲਕੁਲ ਹੁੰਦੀ ਹੈ।
ਹੁਣ 5 ਤੋਂ 6 ਦਿਨ ਹੋ ਗਏ, ਉਹਨਾਂ ਦਾ ਬੇਟਾ ਇੱਕ ਜਾਗੋ ਦੇ ਪ੍ਰੋਗਰਾਮ 'ਚ ਖੜਾ ਹੈ, ਦਿਖਾਈ ਦੇ ਰਿਹਾ ਜਾਂਦਾ, ਗਨ ਚੱਕ ਕੇ ਫਾਇਰ ਕਰਦਾ ਕਰਕੇ ਵਾਪਸ ਆ ਜਾਂਦਾ। ਉੱਤੋਂ ਐਮਐਲਏ ਸਾਹਿਬ ਨੇ ਇਹ ਨਹੀਂ ਕਿਹਾ ਵੀ ਸਾਡੇ ਤੋਂ ਗਲਤੀ ਹੋ ਗਈ ਜਾਂ ਮੇਰੇ ਪੁੱਤ ਨੂੰ ਮਾਫ ਕਰ ਦਿਓ। ਉਹਨਾਂ ਦਾ ਵਰਜ਼ਨ ਇਹ ਆਇਆ ਕਿ ਦੇਖੋ, ਟੁਆਏ ਗਨ ਸੀ, ਟੁਆਏ ਗਨ ਸੀਗੀ, ਟੁਆਏ ਗਨ ਚਲਾ ਲਈ, ਚਲੋ ਵੀ ਟੁਆਏ ਗਨ ਆ, ਟੁਆਏ ਗਨ ਹੈ, ਕੁਝ ਨਹੀਂ ਹੁੰਦਾ ਹੁੰਦਾ।
ਟੋਏ ਗਨ ਚੋਂ ਫਾਇਰ ਕਿਵੇਂ ਹੋ ਸਕਦੇ ਆ?
ਜੀ।
ਇੱਕ ਤੋਂ ਬਾਅਦ ਇੱਕ ਦੋ ਫਾਇਰ ਕੀਤੇ ਜਾਂਦੇ ਆ। ਹਾਲਾਂਕਿ ਉਹਨਾਂ ਦੇ ਵੱਡੇ ਪੁੱਤ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਰੁਕੇ ਨਹੀਂ। ਪੰਜਾਬੀ ਗੀਤ ਚੱਲ ਰਿਹਾ ਸੀ। ਇੱਕ ਤਾਂ ਪੰਜਾਬੀ ਗੀਤਾਂ ਨੇ ਨੌਜਵਾਨ ਪੀੜ੍ਹੀ ਨੂੰ ਬਹੁਤ ਹੱਲਾਸ਼ੇਰੀ ਦਿੱਤੀ ਔਰ ਉਹ ਹੱਲਾਸ਼ੇਰੀ ਪੋਜ਼ਿਟਿਵ ਵੇ 'ਚ ਨਹੀਂ ਦਿੱਤੀ, ਨੈਗੇਟਿਵ ਤਰੀਕੇ ਦੇ ਨਾਲ ਦਿੱਤੀ ਹੈ। ਗਨ ਕਲਚਰ ਨੂੰ ਬੜਾਵਾ ਦਿੱਤਾ ਜਾਂਦਾ ਹੈ, ਵਾਧਾ ਕੀਤਾ ਜਾਂਦਾ ਹੈ। ਸੋ ਮੈਨੂੰ ਲੱਗਦਾ ਜੀਵਨ ਸਿੰਘ ਸੰਗੋਵਾਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਦਿੱਲੀ ਹਾਈ ਕਮਾਂਡ ਦੇ ਵਿੱਚ ਉਹਨਾਂ ਨੂੰ ਬੁਲਾ ਲਿਆ ਗਿਆ ਔਰ ਉੱਥੇ ਲਗਾਤਾਰ ਜਾਂਚ ਪੜਤਾਲ ਉਹਨਾਂ ਤੋਂ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਕੋਲ ਵੀ ਉਹ ਪੇਸ਼ ਹੋਏ ਸੀ, ਉੱਥੇ ਉਹਨਾਂ ਨੇ ਹਵਾਲਾ ਇਹ ਦਿੱਤਾ ਸੀ ਕਿ
ਉਹਨਾਂ ਦੇ ਬੇਟੇ ਨੂੰ ਵੀ ਅੱਜ ਬੁਲਾਇਆ ਗਿਆ ਪੁਲਿਸ ਵੱਲੋਂ ਕਿ ਵੀ ਆ ਕੇ ਆਪਣੀ ਸਫਾਈ ਦੇ ਕੇ ਜਾਓ ਵੀ ਉਹ ਜਿਹੜੀ ਗਨ ਸੀ ਉਹ ਕਿੱਥੋਂ ਆਈ, ਕਿ ਉਹਦਾ ਲਾਇਸੈਂਸ ਨੰਬਰ ਸੀਗਾ ਜਾਂ ਨਹੀਂ ਸੀ ਜਾਂ 2 ਨੰਬਰ ਦੀ ਸੀ, ਕੀ ਮੈਟਰ ਆ, ਤੇ ਸਾਨੂੰ ਦੱਸ ਕੇ ਜਾਓ।
ਜੀ ਬਿਲਕੁਲ। ਸੋ ਕਿ ਸਰ, 2 ਸਾਲ ਪਹਿਲਾਂ ਜੇ ਗੱਲ ਕੀਤੀ ਜਾਵੇ, 2023 ਦਾ ਜ਼ਿਕਰ ਕਰਦੇ ਹਾਂ, ਸੋਸ਼ਲ ਮੀਡੀਆ Facebook ਤੇ ਜੇ ਕਿਸੇ ਨੇ ਫੋਟੋ ਵੀ ਪਾਈ ਜਾਂਦੀ ਸੀ, ਉਹਦੇ ਤੇ ਵੀ ਕਾਰਵਾਈ ਹੁੰਦੀ ਸੀ।
ਦੇਖੋ, ਤੁਹਾਨੂੰ ਯਾਦ ਹੋਊਗਾ ਇੱਕ ਅੰਮ੍ਰਿਤਸਰ ਦਾ ਬੱਚਾ ਸੀ ਜਿਹਨੇ ਟਵਾਈ ਗਨ ਦੇ ਨਾਲ ਫੋਟੋ ਪਾਈ ਸੀ।
ਫੋਟੋ ਪਾਈ ਸੀ ਜੀ।
ਉਸ ਬੱਚੇ ਦੇ ਪਿਤਾ ਦਾ ਚਲਾਨ ਕੀਤਾ ਸੀ ਇਹਨਾਂ ਨੇ 10,000 ਰੁਪਏ ਦਾ, ਘਰੇ ਜਾ ਕੇ ਕਿ ਦੇਖੋ ਜੀ, ਤੁਹਾਡੇ ਬੱਚੇ ਦੀ ਫੋਟੋ ਆ, ਵੀ ਤੁਹਾਨੂੰ ਅਸੀਂ 3 ਮਹੀਨੇ ਦੀ ਸਜ਼ਾ ਦਿੰਨੇ ਆ।
10,000
ਚਲੋ ਸਜ਼ਾ ਤਾਂ ਉਹ ਬੱਚੇ ਨੂੰ ਨਹੀਂ ਦੇ ਸਕਦੇ ਸੀ ਕਿਉਂਕਿ 18 ਸਾਲ ਤੋਂ ਘੱਟ ਸੀ, ਪਰ ਉਸ ਬੱਚੇ ਦੇ ਪਿਤਾ ਨੂੰ 10,000 ਰੁਪਏ ਦਾ ਜੁਰਮਾਨਾ ਲਗਾ ਦਿੱਤਾ ਸੀ।
ਸੋ ਬਿਲਕੁਲ, ਜਿਵੇਂ ਉਹ ਬੱਚੇ ਦੇ ਪਿਤਾ ਨੂੰ ਜੁਰਮਾਨਾ ਲੱਗਿਆ, ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਆਮ ਲੋਕਾਂ ਤੋਂ ਵੱਖਰੇ ਤਰੀਕੇ ਦੇ ਨਾਲ ਕਿਉਂ ਦੇਖਿਆ ਜਾ ਰਿਹਾ? ਕਾਰਵਾਈ ਕਿਉਂ ਨਹੀਂ ਹੋ ਰਹੀ?
ਮੌਜੂਦਾ ਵਿਧਾਇਕ ਨੇ, ਮੌਜੂਦਾ ਵਿਧਾਇਕ ਦਾ ਹੁੰਦਾ ਵੀ ਮੈਂ ਪਾਵਰ 'ਚ ਹਾਂ, ਵੀ ਮੈਂ ਕੁਝ ਵੀ ਕਰ ਸਕਦਾ। ਬਸ ਉਹ ਪੁੱਤ ਨੂੰ ਇਹੀ ਹੁੰਦਾ ਵੀ ਮੇਰਾ ਡੈਡੀ ਮੰਤਰੀ ਆ।
ਜੀ ਬਿਲਕੁਲ।
ਵੀ ਆਪ ਦਾ ਵਿਧਾਇਕ ਐਮਐਲਏ ਆ ਤੇ ਮੈਂ ਉਹਨਾਂ ਦਾ ਬੇਟਾ ਵਾਂ, ਮੈਨੂੰ ਕਿਸੇ ਨੇ ਕੁਝ ਕਹਿਣਾ ਨਹੀਂ।
ਜੀ, ਸੋ ਬਿਲਕੁਲ ਆਪਣੇ ਪਿਤਾ ਦੇ ਐਮਐਲਏ ਦੀ ਸ਼ਹਿ ਦੇ ਉੱਤੇ ਸ਼ਾਇਦ ਹਵਾ 'ਚ ਤਾੜ-ਤਾੜ ਕੀਤੀ ਗਈ ਹੈ, ਪਰ ਅਸੀਂ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਕਾਨੂੰਨ ਆ ਜਿਹੜਾ ਉਹ ਸਭ ਲਈ ਬਰਾਬਰ ਹੋਣਾ ਚਾਹੀਦਾ, ਚਾਹੇ ਆਮ ਆਦਮੀ ਪਾਰਟੀ ਦੇ ਐਮਐਲਏ ਹੋਣ, ਚਾਹੇ ਫਿਰ ਆਮ ਲੋਕ ਹੋਣ। ਕੋਈ ਵੀ ਹਵਾ ਦੇ ਵਿੱਚ ਫਾਇਰ ਕਰਦਾ, ਵਿਆਹ ਸਮਾਰੋਹ ਦੇ ਵਿੱਚ ਕਿਸੇ ਦਾ ਵਿਆਹ ਭੰਗ ਕਰਨ ਦੀ ਕੋਸ਼ਿਸ਼ ਕਰਦਾ, ਉਹ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਸੋ ਦਰਸ਼ਕਾਂ ਦੇ ਨਾਲ ਨਾਲ ਅਸੀਂ ਵੀ ਬਹੁਤ ਹੀ ਜ਼ਿਆਦਾ ਐਕਸਾਈਟਡ ਆ ਕਿ ਕਾਰਵਾਈ ਕਿਉਂ ਹੋਊਗੀ, ਕਿਵੇਂ ਹੋਊਗੀ, ਸਾਰੀ ਜਾਂਚ ਪੜਤਾਲ ਦਾ ਵਿਸ਼ਾ ਸਾਡੇ ਤੱਕ ਵੀ ਜ਼ਰੂਰ ਪਹੁੰਚੇ। ਸੋ ਬਿਲਕੁਲ ਕਾਰਵਾਈ ਹੋਣੀ ਬੇਸ਼ੱਕ ਲਾਜ਼ਮੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਤੇ ਆਮ ਲੋਕਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ, ਕਿਉਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨੇ ਵਾਅਦੇ ਕੀਤੇ ਸੀ ਜ਼ਰੂਰ ਭਗਵੰਤ ਸਿੰਘ ਮਾਨ ਨੇ ਕਿ ਅਸੀਂ ਤੁਹਾਡੇ ਵਰਗੇ ਆਮ ਲੋਕ ਆ। ਜੇ ਆਮ ਲੋਕ ਨੇ, ਫਿਰ ਕਾਰਵਾਈ ਵੀ ਆਮ ਲੋਕਾਂ ਵਾਂਗ ਹੋਣੀ ਚਾਹੀਦੀ ਹੈ।
ਦੇਖੋ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜੇ ਆਹ ਚੀਜ਼ਾਂ ਕਰਨ, ਕਿਤੇ ਨਾ ਕਿਤੇ ਫਰਕ ਪੈਂਦਾ ਹੈ।
ਜੀ ਬਿਲਕੁਲ ਬਿਲਕੁਲ। ਸੋ ਅਗਲੇ ਟੌਪਿਕ ਵੱਲ ਵਧਦੇ ਹਾਂ ਕਿ ਵਿਸ਼ੇ ਤੇ ਗੱਲ ਕਰਦੇ ਹਾਂ। ਸਰ, ਪੀਆਰਟੀਸੀ ਤੇ ਪਨਬੱਸ, ਬਹੁਤ ਸਾਰੀਆਂ ਔਰਤਾਂ ਨੂੰ ਸਹੂਲਤਾਂ ਦਿੱਤੀਆਂ ਨੇ ਸਰਕਾਰ ਨੇ। ਬੇਸ਼ੱਕ ਜਿਹੜੀਆਂ ਔਰਤਾਂ ਕੰਮ ਕਰਦੀਆਂ ਨੇ, ਘਰ ਤੋਂ ਬਾਹਰ ਨਿਕਲਦੀਆਂ ਨੇ, ਆਪਣੀ ਰਿਸ਼ਤੇਦਾਰੀ 'ਚ ਜਾਂਦੀਆਂ ਨੇ, ਪੀਆਰਟੀਸੀ ਬੱਸ ਤੇ ਸਫ਼ਰ ਕਰਨਾ ਪਸੰਦ ਕਰਦੀਆਂ ਨੇ, ਕਿਉਂਕਿ ਆਧਾਰ ਕਾਰਡ ਦੇ ਆਧਾਰ ਤੇ ਉਹ ਸਫ਼ਰ ਕਰ ਸਕਦੀਆਂ ਨੇ, ਕਿਰਾਇਆ ਨਹੀਂ ਦੇਣਾ ਪੈਂਦਾ। ਸੋ ਕਾਮੇ ਨੇ ਜਿਹੜੇ ਮੁਲਾਜ਼ਮ ਨੇ, ਕਿਉਂ ਲਗਾਤਾਰ ਪ੍ਰੋਟੈਸਟ ਕੀਤਾ ਜਾਂਦਾ ਹੈ? ਕਿਉਂ ਉਹਨਾਂ ਦੀਆਂ ਮੰਗਾਂ ਸਰਕਾਰ ਦੇ ਵੱਲੋਂ ਸੁਣੀਆਂ ਨਹੀਂ ਜਾਂਦੀਆਂ?
ਦੇਖੋ ਮੈਡਮ, ਗੱਲ ਇਦਾਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਪਿਛਲੇ 3 ਤੋਂ 4 ਦਿਨ ਦਾ ਇਹਨਾਂ ਨੇ ਪ੍ਰੋਟੈਸਟ ਰੱਖਿਆ ਸੀ।
ਜੀ ਬਿਲਕੁਲ।
ਠੀਕ ਹੈ ਜੀ, ਪ੍ਰੋਟੈਸਟ ਰੱਖਿਆ, 15-20 ਮਿੰਟ ਦਾ ਪ੍ਰੋਟੈਸਟ ਇਹਨਾਂ ਨੇ ਕੀਤਾ ਪੁਲ ਦੇ ਉੱਤੇ, ਲੋਕਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਦੇਖੋ, ਅਸੀਂ ਠੇਕੇ ਤੇ ਆ, ਵੀ ਸਾਨੂੰ ਕੋਈ ਪੱਕੀ ਨੌਕਰੀ ਨਹੀਂ ਦਿੱਤੀ, ਸਾਨੂੰ ਪਿੱਛੋਂ ਤਨਖਾਹ ਘੱਟ ਆ ਰਹੀ ਆ। ਹਰੇਕ ਵਾਰ ਦੀ ਤਰ੍ਹਾਂ ਵੀ ਲਾ ਲਓ 6 ਮਹੀਨੇ 'ਚ ਅਸੀਂ ਤਿੰਨ ਵਾਰੀ ਪ੍ਰੋਟੈਸਟ ਕਰਦੇ ਆ, ਵੀ ਉੱਥੇ ਸਾਨੂੰ ਮੰਤਰੀ ਸਾਹਿਬ ਇਹ ਕਹਿ ਦਿੰਦੇ ਨੇ ਕਿ ਤੁਹਾਨੂੰ ਪੱਕੇ ਕਰ ਦਾਂਗੇ, ਵੀ ਕੋਈ ਨਹੀਂ, ਤੁਸੀਂ ਆਪਣੀਆਂ ਬੱਸਾਂ ਚਲਾਓ ਤੇ ਆਪਣੀ ਕੰਡਕਟਰੀ ਕਰੋ। ਉਹ ਕਹਿੰਦੇ ਵੀ ਸਾਨੂੰ ਆਰਡਰ ਦੇ ਦਿੱਤੇ ਗਏ ਨੇ, ਵੀ ਪੱਕਾ ਕਰ ਨਹੀਂ ਰਹੇ, ਪੈਸੇ ਸਾਡੇ ਵਧਾ ਨਹੀਂ ਰਹੇ, ਜਿਹੜਾ ਖਰਚਾ ਵਾ, ਖਰਚਾ ਦਿਨ ਬ ਦਿਨ ਵੱਧਦਾ ਜਾ ਰਿਹਾ।
ਸੋ ਹੁਣ ਵੀ 23 ਅਕਤੂਬਰ ਨੂੰ ਪੀਆਰਟੀਸੀ ਤੇ ਪਨਬੱਸ ਬੱਸਾਂ ਦਾ ਚੱਕਾ ਜਾਮ ਹੋਣਾ ਸੀ। ਅਸੀਂ ਆਪਣੇ ਦਰਸ਼ਕਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ, ਕਿਉਂਕਿ ਹੁਣ ਤਿਉਹਾਰੀ ਸੀਜ਼ਨ ਚੱਲ ਰਿਹਾ, ਅੱਜ ਧਨਤੇਰਸ ਹੈ, ਫਿਰ ਕੱਲ ਦਾ ਦਿਨ ਛੱਡ ਕੇ 2 ਦਿਨ ਦੀਵਾਲੀ ਹੈ, ਫਿਰ ਵਿਸ਼ਵਕਰਮਾ ਡੇ ਔਰ 23 ਅਕਤੂਬਰ ਨੂੰ ਜਦੋਂ ਤੋਂ ਕੰਟੀਨਿਊ ਹੋਣੀਆਂ ਨੇ ਚੀਜ਼ਾਂ, ਅਸੀਂ ਦਰਸ਼ਕਾਂ ਨੂੰ ਆਪਣੇ ਚੈਨਲ ਜ਼ਰੀਏ ਦੱਸ ਦਿੰਦੇ ਹਾਂ ਕਿ ਪੀਆਰਟੀ ਤੇ ਪਨਬੱਸ ਬੱਸਾਂ ਨੇ ਜਿਹੜੀਆਂ ਫਿਰ ਤੋਂ ਸਟ੍ਰਾਈਕ ਤੇ ਜਾ ਰਹੀਆਂ ਨੇ, ਤੁਹਾਨੂੰ ਰੋਡ ਤੇ ਦੇਖਣ ਨੂੰ ਨਹੀਂ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਵੀ ਉਹਨਾਂ ਨੇ ਦੇਖੋ ਦਿਨ ਤਿਉਹਾਰ ਖਰਾਬ ਨਹੀਂ ਕੀਤਾ। ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕੱਲ ਤੋਂ ਹੜਤਾਲ ਤੇ ਜਾ ਰਹੇ ਹਾਂ। ਉਹਨਾਂ ਨੂੰ ਵੀ ਪਤਾ ਵੀ ਕਿਸੇ ਨੇ ਦੀਵਾਲੀ ਦੇਣ ਆਉਣਾ ਜਾਂ ਕਿਸੇ ਨੇ ਲੈਣ ਆਉਣਾ, ਵੀ ਸਾਡੀ ਲੋੜ ਪੈਣੀ ਆ।
ਜੀ ਬਿਲਕੁਲ।
ਸੋ ਪੰਜਾਬ ਸਰਕਾਰ ਨੂੰ ਇਹਨਾਂ ਕਾਮਿਆਂ ਦੀਆਂ ਮੰਗਾਂ ਨੇ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਮੰਗਾਂ ਬਹੁਤ ਜ਼ਿਆਦਾ ਵੱਡੀਆਂ ਨੇ ਨਹੀਂ। ਠੇਕੇ ਤੇ ਮੁਲਾਜ਼ਮ ਜੋ ਕੰਮ ਕਰਦੇ ਨੇ, ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਨੌਕਰੀ ਮਿਲੇ, ਕਿਉਂਕਿ ਠੇਕੇ ਤੇ ਕੰਮ ਕਰਨਾ ਮਤਲਬ ਕਿਸੇ ਵੇਲੇ ਵੀ ਉਹਨਾਂ ਨੂੰ ਨੌਕਰੀ ਤੋਂ ਜਵਾਬ ਮਿਲ ਸਕਦਾ, ਕਿਸੇ ਵੇਲੇ ਵੀ ਉਹਨਾਂ ਨੂੰ ਕੱਢ ਕੇ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵਿਅਕਤੀ ਹੈ ਜਿਹੜਾ ਜਾਂ ਕੋਈ ਹੋਰ ਮੁਲਾਜ਼ਮ, ਉਸ ਨੂੰ ਭਰਤੀ ਕੀਤਾ ਜਾ ਸਕਦਾ। ਇਸ ਕਰਕੇ ਨੌਕਰੀ ਦਾ ਡਰ ਮੈਨੂੰ ਲੱਗਦਾ ਹਰ ਇੱਕ ਸ਼ਖਸ ਨੂੰ ਹੁੰਦਾ ਹੈ। ਸੋ ਇਸੇ ਕਰਕੇ ਉਹਨਾਂ ਦੀ ਮੇਨ ਮੰਗ ਹੈ। ਔਰ ਦੂਸਰੀ ਮੰਗ ਹੈ ਤਨਖਾਹਾਂ ਵਧਾਉਣ ਦੀ। ਸੋ ਤਨਖਾਹਾਂ ਨੇ ਜਿਹੜੀਆਂ, ਉਹਨਾਂ ਦੀ ਸਭ ਤੋਂ ਜ਼ਿਆਦਾ ਮੁੱਢਲੀ ਜ਼ਰੂਰਤ ਹੈ ਕਿ ਤਨਖਾਹਾਂ ਸਮੇਂ ਸਿਰ ਨਹੀਂ ਦਿੱਤੀਆਂ ਜਾਂਦੀਆਂ ਔਰ ਵਧਾਈਆਂ ਨਹੀਂ ਜਾਂਦੀਆਂ। ਫਿਰ ਟੈਂਡਰ ਸਿਸਟਮ ਨੂੰ ਖਤਮ ਕਰਨ ਨੂੰ ਲੈ ਕੇ ਉਹਨਾਂ ਦੀਆਂ ਮੰਗਾਂ ਨੇ। ਸੋ ਆਹੀ ਤਿੰਨ ਚਾਰ ਮੰਗਾਂ ਨੇ। ਸੋ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਿੱਥੇ ਮੁਲਾਜ਼ਮ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ, ਉਹਨਾਂ ਦਾ ਵੀ ਦਿਲ ਨਹੀਂ ਕਰਦਾ ਆਪਣਾ ਕੰਮ ਛੱਡ ਕੇ ਧਰਨੇ ਤੇ ਬੈਠਣ ਨੂੰ, ਉੱਥੇ ਆਮ ਲੋਕ ਵੀ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਦੇ ਨੇ। ਸੋ ਬਿਲਕੁਲ ਅੱਜ ਦੇ ਚਰਚਾ ਦੇ ਵਿੱਚ ਇੰਨਾ ਹੀ, ਜਿਸ ਤੇ ਤੁਸੀਂ ਗੱਲਬਾਤ ਕੀਤੀ ਹੈ DIG Harcharan Bhullar, ਜੋ ਬੇਹੱਦ ਸੰਜੀਦਗੀ ਦਾ ਭਰਿਆ ਹੋਇਆ ਮਾਮਲਾ ਹੈ ਕਿ ਸਜ਼ਾ ਕਦੋਂ ਮਿਲੇਗੀ। ਜਿੱਥੇ ਪੰਜਾਬ ਪੁਲਿਸ ਸੁਰਖੀਆਂ 'ਚ, ਉੱਥੇ ਵਿਧਾਇਕ MLA ਜੀਵਨ ਸਿੰਘ ਸੰਗੋਵਾਲ ਵੀ ਸੁਰਖੀਆਂ 'ਚ, ਉਹਨਾਂ ਦਾ ਪੁੱਤ ਗੋਲੀਆਂ ਚਲਾਉਂਦਾ ਨਜ਼ਰ ਆ ਰਿਹਾ। ਸੋ ਇਹ ਟੌਪਿਕ ਸੀ ਜਿਹੜੇ ਚਰਚਾ ਦੇ ਵਿਸ਼ਾ 'ਚ ਅਸੀਂ ਜ਼ਿਕਰ ਕੀਤਾ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੱਸਣ, ਔਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਿਹੜੇ ਮੁੱਦਿਆਂ ਤੇ ਗੱਲਬਾਤ ਕਰੀਏ, ਸਾਡੇ ਕਮੈਂਟ ਬਾਕਸ 'ਚ ਆ ਕੇ ਜ਼ਰੂਰ ਦੱਸਣ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਜੀ।